ਅੱਜ ਦੇ ਸਮੇਂ ਵਿੱਚ ਜਿੱਥੇ ਨੌਜਵਾਨ ਵਰਗ ਵੱਖ-ਵੱਖ ਸਮਾਜਿਕ ਬੁਰਾਈਆਂ ਵਿੱਚ ਫਸ ਕੇ ਆਪਣਾ ਸੁਨਹਿਰੀ ਜੀਵਨ ਖਰਾਬ ਕਰ ਰਹੇ ਹਨ, ਉੱਥੇ ਹੀ ਬਲਾਕ ਨੂਰਪੁਰਬੇਦੀ ਦੇ ਪਿੰਡ ਨੰਗਲ ਦਾ ਨੌਜਵਾਨ ਪ੍ਰਿਤਪਾਲ ਸਿੰਘ ਰਸਾਇਣਿਕ ਸਬਜ਼ੀਆਂ ਦੀ ਖੇਤੀ ਕਰਕੇ ਨੌਜਵਾਨਾਂ ਲਈ ਇੱਕ ਪ੍ਰੇਰਨਾ ਸਰੋਤ ਬਣ ਰਿਹਾ ਹੈ। ਐਮਬੀਏ ਪਾਸ ਪ੍ਰਿਤਪਾਲ ਸਿੰਘ ਜਿੱਥੇ ਕੈਮੀਕਲ ਮੁਕਤ ਸਬਜ਼ੀਆਂ ਦੀ ਕਾਸ਼ਤ ਕਰਕੇ ਚੰਗਾ ਮੁਨਾਫਾ ਕਮਾ ਰਿਹਾ ਹੈ, ਉੱਥੇ ਹੀ ਬਿਨਾਂ ਖਾਦ ਵਾਲੀਆਂ ਸਬਜ਼ੀਆਂ ਉਗਾ ਕੇ ਬਾਸਕਟ ਪੈਕਿੰਗ ਨਾਲ ਟਰਾਈ ਸਿਟੀ ਵਿੱਚ ਤਾਜ਼ਾ ਸਬਜ਼ੀਆਂ ਦਾ ਮੰਡੀਕਰਨ ਵੀ ਕਰ ਰਿਹਾ ਹੈ। ਉਸ ਦੀ ਇਸ ਮਿਹਨਤ ਦੇ ਸਿੱਟੇ ਵਜੋਂ ਅੱਜ ਜ਼ਿਲ੍ਹਾ ਡਿਪਟੀ ਕਮਿਸ਼ਨਰ ਰੂਪਨਗਰ ਮੈਡਮ ਸੋਨਾਲੀ ਗਿਰੀ ਵੱਲੋਂ ਉਸ ਦੀ ਰਸਾਇਣਿਕ ਮੁਕਤ ਖੇਤੀ ਵਾਲੇ ਖੇਤਾਂ ਦਾ ਵਿਸ਼ੇਸ਼ ਤੌਰ ਤੇ ਦੌਰਾ ਕੀਤਾ ਗਿਆ। ਇਸ ਦੌਰਾਨ ਜਿੱਥੇ ਉਹਨਾਂ ਨੇ ਪ੍ਰਿਤਪਾਲ ਕੋਲੋਂ ਉਸ ਦੀਆਂ ਸਬਜ਼ੀਆਂ ਦੀ ਕਾਸ਼ਤ ਸੰਬੰਧੀ ਜਾਣਕਾਰੀ ਪ੍ਰਾਪਤ ਕੀਤੀ, ਉੱਥੇ ਹੀ ਨਵੇਂ ਢੰਗ ਦੀ ਖੇਤੀ ਲਈ ਉਸ ਨੂੰ ਮੁਬਾਰਕਬਾਦ ਵੀ ਦਿੱਤੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਡੀਸੀ ropar ਮੈਡਮ ਸੋਨਾਲੀ ਗਿਰੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਨੌਜਵਾਨ ਕਿਸਾਨ ਪ੍ਰਿਤਪਾਲ ਸਿੰਘ ਵੱਲੋਂ ਜੋ ਰਸਾਇਣਿਕ ਮੁਕਤ ਸਬਜ਼ੀਆਂ ਦੀ ਕਾਸ਼ਤ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਇਹਨਾਂ ਸਬਜ਼ੀਆਂ ਨੂੰ ਸਿੱਧਾ ਪੈਕ ਕਰਕੇ ਗ੍ਰਾਹਕ ਦੇ ਘਰ ਤੱਕ ਭੇਜਣ ਦਾ ਜੋ ਉਪਰਾਲਾ ਕੀਤਾ ਜਾ ਰਿਹਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਉਸਨੇ ਖੇਤਰ ਦੇ ਹੋਰ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਅਜਿਹੇ ਢੰਗ ਸਿੱਖ ਕੇ ਖੇਤੀ ਕਰਨ, ਕਿਉਂਕਿ ਉਹਨਾਂ ਨੂੰ ਰਵਾਇਤੀ ਫਸਲਾਂ 'ਚੋਂ ਉਨਾ ਮੁਨਾਫਾ ਨਹੀਂ ਹੁੰਦਾ ਜਿੰਨਾ ਮੁਨਾਫਾ ਉਹ ਅਜਿਹੀ ਖੇਤੀ ਕਰਕੇ ਕਰ ਸਕਦੇ ਹਨ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਵੀ ਅਜਿਹੇ ਕਿਸਾਨਾਂ ਨੂੰ ਸਹਿਯੋਗ ਦਿੱਤਾ ਜਾਵੇਗਾ।
इसके बारे में।
ਅ, ਪਿੰਡ ਨੰਗਲ ਦੇ ਵਿੱਚ ਇੱਥੇ ਅ, ਬਹੁਤ ਹੀ ਵਧੀਆ ਤੇ ਬਹੁਤ ਹੀ ਇੱਕ ਇਨੋਵੇਟਿਵ ਇਹਨਾਂ ਨੇ ਸ਼ੁਰੂ ਕੀਤੀ ਹੈਗੀ ਕੈਮੀਕਲ ਫ੍ਰੀ ਖੇਤੀ ਦੇ ਤੌਰ ਤੇ ਫਾਰਮ ਕਲਟ ਬ੍ਰਾਂਡਿੰਗ ਇਹ ਕੀਤੀ ਹੈਗੀ ਪ੍ਰਿਤਪਾਲ ਸਾਹਿਬ ਨੇ। ਤੇ ਇਹਨਾਂ ਨੇ ਅ, ਅੱਜ ਦਿਖਾਇਆ ਹੈਗਾ ਕਿ ਇੱਕ ਤੋਂ ਖੁਦ ਇਹ ਐਮਬੀਏ ਪੜ੍ਹੇ ਹੋਏ ਨੇ, ਲੇਕਿਨ ਫਿਰ ਵੀ ਆ ਕੇ ਵਾਪਸ ਆਪਣੀ ਖੇਤੀ ਨਾਲ ਜੁੜੇ ਨੇ। ਤੇ ਅੱਜ ਇਹਨਾਂ ਨੇ ਐਸੀ ਐਸੀ ਸਬਜ਼ੀਆਂ ਇੱਥੇ ਉਗਾਈ ਹੈਗੀ ਬਿਲਕੁਲ ਕੈਮੀਕਲ ਫ੍ਰੀ ਦੇ ਤੌਰ ਤੇ, ਤੇ ਹੁਣ ਇਹਨਾਂ ਨੂੰ ਪੈਕੇਜਿੰਗ ਕਰਕੇ, ਇੱਕ ਬ੍ਰਾਂਡਿੰਗ ਕਰਕੇ ਸਿੱਧੇ ਡਾਇਰੈਕਟ ਕਸਟਮਰ ਨੂੰ ਡਿਲੀਵਰੀ ਕਰ ਰਹੇ ਨੇ ਬਹੁਤ ਹੀ ਵਾਬਿਲ ਅ, ਵਾਜਿਬ ਰੇਟਾਂ ਤੇ। ਤੇ ਇਹ ਚੀਜ਼ ਹੋਰ ਵੀ ਏਰੀਆ ਦੇ ਕਿਸਾਨਾਂ ਨੂੰ ਇੱਕ ਮਿਸਾਲ ਦੇ ਤੌਰ ਤੇ ਵੀ ਅ, ਸਿਖਾਈ ਜਾ ਸਕਦੀ ਹੈਗੀ ਕਿ ਜਿਹੜਾ ਇਹ ਅ, ਕਣਕ ਔਰ ਜੀਰੀ ਦਾ ਇਹਨਾਂ ਨੇ ਇੱਕ ਲਗਾ ਰੱਖਿਆ ਹੈਗਾ, ਜਿਸ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਨਹੀਂ ਹੁੰਦਾ ਹੈਗਾ, ਇੱਥੇ ਕਾਫੀ ਜ਼ਿਆਦਾ ਦ- ਮੇਰੇ ਖਿਆਲ ਸੇ ਪੰਜ ਛੇ ਗੁਣਾ ਨਾਲੋਂ ਜ਼ਿਆਦਾ ਫਾਇਦਾ ਹੈਗਾ। ਤੇ ਨਾਲ ਇਹਨਾਂ ਦੇ ਜੇਕਰ ਥੋੜੀ ਸੀ ਤਕਨੀਕ ਅਗਰ ਸਮਝ ਸਕੇ ਤੇ ਇਸ ਏਰੀਆ ਦਾ ਬਹੁਤ ਜ਼ਿਆਦਾ ਇੱਥੇ ਵਿਕਾਸ ਹੋ ਸਕਦਾ ਹੈਗਾ, ਬਹੁਤ ਜ਼ਿਆਦਾ ਇਨਕਮ ਦੇ ਵਿੱਚ ਇਜ਼ਾਫਾ ਹੋ ਸਕਦਾ ਹੈਗਾ।
ਮੈਡਮ, ਪ੍ਰਸ਼ਾਸਨ ਵੱਲੋਂ ਹੋਰ ਵੀ ਕਿਸਾਨਾਂ ਨੂੰ ਅਵੇਅਰ ਕੀਤਾ ਜਾਏਗਾ ਇਸ ਤਰ੍ਹਾਂ ਜਿਸ ਤਰ੍ਹਾਂ?
ਬਿਲਕੁਲ, ਅ, ਮੈਂ ਇਸ ਕਰਕੇ ਹੀ ਅੱਜ ਇੱਥੇ ਵੇਖਣ ਆਈ ਹਾਂ ਤਾਂ ਕਿ ਮੈਂ ਖੁਦ ਇਸ ਚੀਜ਼ ਨੂੰ ਵੇਖ ਸਕਾਂ ਤੇ ਨਾਲ ਜਿਹੜੇ ਜਿਹੜੇ ਵੀ ਇਨਫਰਾਸਟ੍ਰਕਚਰ ਗੈਪਸ ਹੈਗੇ ਹੁਣ, ਜਿਵੇਂ ਕਿ ਇੱਕ ਡੀਜੀਐਫਟੀ ਡਿਪਾਰਟਮੈਂਟ ਵੱਲੋਂ, ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਇੱਕ ਸਕੀਮ ਵੀ ਕੀਤੀ ਗਈ ਹੈਗੀ ਐਕਸਪੋਰਟ ਪ੍ਰੋਮੋਸ਼ਨ ਕਾਉਂਸਲ ਤੇ ਵਨ ਡਿਸਟ੍ਰਿਕਟ ਵਨ ਪ੍ਰੋਡਕਟ ਦੇ ਨਾਮ ਤੇ, ਜਿੱਥੇ ਅਸੀਂ ਡਿਸਟ੍ਰਿਕਟ ਦੇ ਵਿੱਚ ਕੁਝ ਚੁਣਿੰਦਾ ਪ੍ਰੋਡਕਟਸ ਨੂੰ ਲੈ ਕੇ ਅੱਗੇ ਵਧਾਉਣਾ ਹੈਗਾ, ਜਿਸ ਦੇ ਇਨਫਰਾਸਟ੍ਰਕਚਰ ਗੈਪਸ ਨੂੰ ਵੀ ਜੋ ਵੀ ਹੋਏਗਾ, ਉਸ ਦੇ ਵਿੱਚ ਸਰਕਾਰ ਵੀ ਭਾਗੀਦਾਰੀ ਹੋਏਗੀ, ਅ, ਸਰਕਾਰ ਵੱਲੋਂ ਫੰਡਸ ਵੀ ਦਿੱਤੇ ਤੇ ਅ, ਜਾਣਗੇ ਜਿਹੜੇ ਇਨੋਵੇਟਿਵ ਕੋਈ ਫਾਰਮਰਸ ਵਗੈਰਾ ਹੈਗੇ। ਇਸੇ ਚੀਜ਼ ਦੇ ਵਾਸਤੇ ਅਸੀਂ ਅੱਜ ਇੱਕ ਅ, ਅ, ਇੱਕ ਰੂਪਰੇਖਾ ਤਿਆਰ ਕੀਤੀ ਹੈਗੀ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੋਰ ਲੋਕੀ, ਹੋਰ ਕਿਸਾਨ ਇਸ ਨੂੰ ਅਪਣਾਉਂਦੇ ਨੇ ਤੇ ਬੇਸ਼ੱਕ ਅ, ਅਸੀਂ ਬਹੁਤ ਵੱਡੇ ਪੱਧਰ ਤੇ ਇਸ ਦੇ ਇਨਫਰਾਸਟ੍ਰਕਚਰ ਵਾਸਤੇ ਸਰਕਾਰ ਤੋਂ ਗ੍ਰਾਂਟ ਲੈ ਸਕਦੇ ਨੇ।
ਪ੍ਰਿਤਪਾਲ ਜੀ, ਅੱਜ ਜਿਹੜਾ ਡੀਸੀ ਮੈਡਮ ਵੱਲੋਂ ਦੌਰਾ ਕੀਤਾ ਗਿਆ, ਕੀ ਸੀਗੀ, ਕਿਸ ਤਰ੍ਹਾਂ ਦੀ ਖੇਤੀ ਤੁਸੀਂ ਕਰ ਰਹੇ ਹੋ?
ਅਸੀਂ ਜੀ ਇੱਥੇ ਕੈਮੀਕਲ ਫ੍ਰੀ ਖੇਤੀ ਕਰ ਰਹੇ ਹਾਂ, ਬਿਨਾਂ ਰੇਹਾਂ ਸਪਰੇਹਾਂ ਤੋਂ, ਕਿਉਂਕਿ ਕਸਟਮਰਸ ਦੀ ਇਹ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਸਾਨੂੰ ਬਿਨਾਂ ਕਿਸੇ ਜ਼ਹਿਰਾਂ ਤੋਂ ਸਬਜ਼ੀਆਂ ਮੁਹੱਈਆ ਕਰਾਇਆ ਜਾਣ, ਅਤੇ ਇਸ ਕਰਕੇ ਅਸੀਂ ਇਹ ਨਵਾਂ ਇਨੀਸ਼ੀਏਟਿਵ ਸ਼ੁਰੂ ਕੀਤਾ। ਅਸੀਂ ਸਿੱਧਾ ਕਸਟਮਰ ਦੇ ਘਰੇ ਔਰਗੈਨਿਕ ਵੈਜੀਟੇਬਲ ਜਿਹੜੀ ਗਰੋ ਕਰਦੇ ਹਾਂ, ਉਹ ਪਹੁੰਚਾਉਂਦੇ ਹਾਂ ਆਪਣੇ ਬ੍ਰਾਂਡ ਦੇ ਨਾਮ ਤੋਂ।
ਤੁਸੀਂ ਐਮ ਬੀ ਏ ਕੀਤੀ, ਮਤਲਬ ਉਧਰੋਂ ਛੱਡ ਕੇ ਤੁਸੀਂ ਇੱਕ ਚੰਗੀ ਜੌਬ ਵੀ ਛੱਡ ਕੇ ਜਿਹੜਾ ਫਿਰ ਐਗਰੀਕਲਚਰ ਚ ਆਏ ਆ, ਕੀ ਮੋਟਿਵ ਹੈ?
ਮੋਟਿਵ ਇਹ ਸੀਗਾ ਜੀ ਕਿ ਸ਼ੁਰੂ ਤੋਂ ਇੱਕ ਫੈਮਿਲੀ ਨੂੰ ਬਿਲੋਂਗ ਕਰਦਾ ਜਿਹੜੀ ਪਿਛਲੇ ਪੰਜਾਹ ਸਾਲ ਤੋਂ ਐਗਰੀਕਲਚਰ 'ਚ ਹੈਗੀ ਹੈ, ਅਤੇ ਮੇਰਾ ਇੰਟਰਸਟ ਅਤੇ ਮੇਰਾ ਪੈਸ਼ਨ ਐਗਰੀਕਲਚਰ ਵੱਲ ਸੀਗਾ। ਇਸੇ ਕਰਕੇ ਸੋਚਿਆ ਕਿ ਜੇ ਮੁੜ ਪਿੱਛੇ ਪਿੰਡ ਜਾ ਕੇ ਕੁਛ ਕਰ ਸਕੀਏ ਅਤੇ ਅਗਲੇ ਨੌਜਵਾਨਾਂ ਨੂੰ ਵੀ ਕੁਛ ਸੇਧ ਦੇ ਸਕੀਏ, ਤਾਂ ਇਹਦੇ ਵਰਗੀ ਕੋਈ ਗੱਲ ਨਹੀਂ ਹੋ ਸਕਦੀ।